ਮੈਂ ਬਹੁਤ ਲੋਕਾਂ ਨੂੰ ਸੁਣਿਆ, ਉਹ ਸਵਾਲ ਕਰਦੇ ਆ, ਕਹਿੰਦੇ ਜੇ ਤੁਸੀਂ ਮਸੀਹ ਆ, ਆਪਣੇ ਨਾਂ ਦੇ ਪਿੱਛੇ ਮਸੀਹ ਲਾਓ। How to be possible? ਯਾਰ, ਇੱਕ ਪਰਮੇਸ਼ਵਰ ਦੇ ਪੁੱਤਰ ਦਾ ਨਾਮ ਇੱਕ ਸਧਾਰਨ ਵਿਅਕਤੀ ਦੇ ਨਾਂ ਨਾਲ ਕਿੱਦਾਂ ਜੁੜ ਸਕਦਾ? ਹੋ ਹੀ ਨਹੀਂ ਸਕਦਾ। ਕਿਵੇਂ ਹੋ ਸਕਦਾ ਬਈ? ਤੇ ਜਿਹੜਾ ਬੰਦਾ ਮੰਨ ਲਓ ਉਹ ਮਸੀਹ ਦੇ ਉੱਤੇ ਵਿਸ਼ਵਾਸ ਕਰਦਾ, ਇੱਕ ਬੰਦੇ ਦੀਆਂ 35 ਤੋਂ 45 ਆਈਡੀਆਂ ਹੁੰਦੀਆਂ ਨੇ ਲਾਈਫ ਦੇ ਅੰਦਰ, ਉਹਦੇ ਸਰਟੀਫਿਕੇਟਸ ਤੋਂ ਲੈ ਕੇ, ਲਾਇਸੈਂਸ ਤੋਂ ਲੈ ਕੇ, ਪਾਸਪੋਰਟਸ ਤੋਂ ਲੈ ਕੇ, ਐਡਰੈਸ ਤੋਂ ਲੈ ਕੇ, ਹੋਰ ਐਵਰੀਥਿੰਗ ਚੀਜ਼ਾਂ ਪਾ ਪਾ ਕੇ ਉਹ ਕਿੰਨੀਆਂ ਆਈਡੀਆਂ ਕਿੱਥੋਂ ਚੇਂਜ ਕਰਾਏਗਾ ਬਈ? ਇਸ ਲਈ ਬਹੁਤਿਆਂ ਨੂੰ ਇਹਦੀ ਹਿਸਟਰੀ ਨਹੀਂ ਪਤਾ। ਬਹੁਤੇ ਕਹਿੰਦੇ ਤੁਸੀਂ ਸਿੰਘ ਨਾਮ ਨਾ ਲਿਖੋ ਜਾਂ ਤੁਸੀਂ ਸਿੰਘ ਨਾਂ ਕਿਉਂ ਲਿਖਦੇ ਆ। ਜਿਹੜਾ ਕਹਿੰਦਾ ਸਿੰਘ ਨਾ ਲਿਖੋ, ਉਹ ਕੁਛ ਹੱਦ ਤੱਕ ਮੈਂ ਕਹਿੰਦਾ ਕਿ ਚਲੋ ਜੇ ਉਹਨੂੰ ਇਹ ਗੱਲ ਦੱਸੀ ਜਾਵੇ ਤੇ ਉਹ ਸਮਝੇਗਾ ਵੀ ਸਿੰਘ ਨਾਮ ਕਿੰਨਾ ਪੁਰਾਣਾ ਹੈ ਤੇ ਕਿੰਨੇ ਲੋਕਾਂ ਦੇ ਨਾਮਾਂ ਦੇ ਨਾਲ ਸਿੰਘ ਲੱਗਦਾ ਹੈ। ਤੇ ਕਈ ਮੈਂ ਲੋਕਾਂ ਨੂੰ ਸੁਣਿਆ, ਉਹ ਥੱਲੇ ਕਮੈਂਟ ਕਰਦੇ ਕਈ ਵਾਰੀ, ਉਹ ਕਹਿੰਦੇ ਜੀ ਕ੍ਰਿਸਚੀਅਨਸ ਪੱਗ ਨਹੀਂ ਪਾ ਸਕਦੇ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ, ਜਿਹੜਾ ਮੋਜ਼ਸ ਸੀਗਾ, ਹਾਰੂਨ ਸੀਗਾ, ਦੇਖੋ ਕਿੰਨੀ ਪੁਰਾਣੀ ਹਿਸਟਰੀ ਹੈ। ਹਿਸਟਰੀ ਆਪਾਂ ਦੇਖੀਏ ਨਾ, ਆਪਾਂ ਤਰਕ ਦੇ ਨਾਲ ਗੱਲ ਕਰੀਏ, ਤਰਕ ਨਾਲ ਗੱਲ ਕਰਾਂਗੇ ਤੇ ਆਪਾਂ ਨੂੰ ਸਮਝ ਆਏਗੀ। ਕੋਈ ਬਹਿਸ ਦਾ ਮੁੱਦਾ ਹੈ ਨਹੀਂ, ਲੜਾਈ ਦਾ ਮੁੱਦਾ ਹੈ ਨਹੀਂ ਇਹ। ਕਈ ਵਾਰੀ ਆਪਾਂ ਵਿਹਲੇ ਹੁੰਨੇ ਆ ਤੇ ਆਪਾਂ ਇਹ ਮੁੱਦੇ ਬਣਾਉਨੇ ਆ। ਬੁੱਧੀਜੀਵੀ ਬੰਦੇ ਅਗਰ ਬੈਠ ਕੇ ਇਹਦੇ ਉੱਤੇ ਡਿਬੇਟ ਕਰਨ ਤਾਂ ਮੇਰਾ ਖਿਆਲ ਸਾਰੇ ਸੰਸਾਰ ਵਿੱਚ ਜਿਹੜੇ ਲੋਕਾਂ ਨੂੰ ਇਹਨਾਂ ਚੀਜ਼ਾਂ ਦੇ ਬਾਰੇ ਜਾਣਕਾਰੀ ਨਹੀਂ ਆ। ਮੈਂ ਇੱਕ ਦਿਨ ਬਹੁਤ ਵਧੀਆ ਜਰਨਲਿਸਟ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦਾ ਗੋਰਿਆਂ ਨੇ ਜਿਹੜਾ ਕੋਟ ਸੂਟ ਬਣਾਇਆ ਉਹਦੇ ਹਿਸਾਬ ਨਾਲ ਪੱਗ ਡਿਜ਼ਾਈਨ ਕਰ ਦਿੱਤੀ। ਸੋ ਗੱਲ ਇਹ ਨਹੀਂ ਹੈਗੀ ਬਈ ਆਪਾਂ ਜਿਹੜੀ ਆ ਇਸ ਚੀਜ਼ ਦੇ ਉੱਤੇ ਗੱਲ ਸਮਝਣ ਦੀ ਆ, ਮੇਰਾ ਮਤਲਬ ਇਸ ਚੀਜ਼ ਦੇ ਉੱਤੇ ਬਹਿਸਬਾਜ਼ੀ ਵਾਲਾ ਮੁੱਦਾ ਨਹੀਂ ਹੈ। ਉਹ ਵੀ ਪਹਿਲਾਂ ਪੱਗ ਨੂੰ ਅਮਾਮਾ ਕਿਹਾ ਜਾਂਦਾ ਸੀ। ਪੁਰਾਣੇ ਇਤਿਹਾਸ ਦੇ ਅੰਦਰ ਆਪਾਂ ਦੇਖਦੇ ਹਾਂ ਕਿ ਅਮਾਮਾ ਪਹਿਨਾਇਆ ਗਿਆ। ਇਹ 'ਚ ਗਲਤ ਗੱਲ ਕੀ ਹੈ ਬਈ? ਸੋ ਕਈ ਵਾਰੀ ਆਪਾਂ ਬਹੁਤ ਲੇਟੈਸਟ ਚੀਜ਼ਾਂ ਨੂੰ ਹੀ ਜਾਣਦੇ ਹੁੰਨੇ ਆ, ਉਹਦਾ ਪੁਰਾਤਨ ਅਸੀਂ ਪੜ੍ਹਿਆ ਨਹੀਂ ਹੁੰਦਾ ਕਿਉਂਕਿ ਆਪਣੇ ਕੋਲ ਟਾਈਮ ਹੈ ਨਹੀਂ। ਆਪਾਂ ਇੱਕ ਤੋਂ ਸੁਣਿਆ, ਦੂਜੇ ਨੇ ਮੰਨ ਲਿਆ, ਤੀਜੇ ਨੇ ਪੱਕਾ ਕਰਤਾ। ਇਦਾਂ ਨਹੀਂ, ਹਰ ਇੱਕ ਚੀਜ਼ ਦੀ ਇੱਕ ਹਿਸਟਰੀ ਆ। ਇਸ ਕਰਕੇ ਕਿੰਨੇ ਸਿੰਧੀ ਲੋਕ ਆ, ਕਿੰਨੇ ਸਿੰਘ ਆ, ਕਿੰਨੇ ਹੋਰ ਗਾਉਣ ਵਾਲੇ ਸਿੰਘ ਆ, ਕਿੰਨੇ ਫਿਲਮਾਂ ਬਣਾਉਣ ਵਾਲੇ ਸਿੰਘ ਆ, ਪਰ ਕਈ ਵਾਰੀ ਅਸੀਂ ਇੱਕ ਚੀਜ਼ ਨੂੰ ਹੀ ਟਾਰਗੇਟ ਕਰਦੇ ਆ ਜਿਹੜੀ ਮੇਰਾ ਖਿਆਲ ਠੀਕ ਨਹੀਂ ਹੈਗੀ ਉਹ, ਕਿਉਂਕਿ ਆਪਾਂ ਨੂੰ ਸਮਝਣ ਦੀ ਜ਼ਰੂਰਤ ਆ ਕਿ ਆਪਾਂ ਤਾਂ ਸਾਰੇ ਇਨਸਾਨ ਆ।
ਤੇ ਆਪਾਂ ਇਨਸਾਨੀ ਜਾਮੇ 'ਚ ਆਏ ਆ, ਤੇ ਆਪਾਂ ਜੇ ਇਨਸਾਨੀ ਜਾਮੇ ਦੇ ਵਿੱਚ ਆਏ ਆ, ਆਪਾਂ ਨੂੰ ਉੱਥੇ ਤਰਕ ਦੀ ਲੋੜ ਆ, ਉੱਥੇ ਲੜਨ ਦੀ ਲੋੜ ਨਹੀਂ ਹੈਗੀ। ਕਿਉਂਕਿ ਜੇ ਗੁਰੂ ਨਹੀਂ ਯਾਰ ਲੜੇ ਤੇ ਫਿਰ ਉਹਨਾਂ ਦੀ ਪੂਜਾ ਕਰਨ ਵਾਲੇ ਜਾਂ ਉਹਨਾਂ ਦੇ ਜਿਹੜੇ ਡਿਸਾਈਪਲ ਆ, ਉਹਨਾਂ ਨੂੰ ਲੜਨ ਦੀ ਕੀ ਲੋੜ ਹੈ? ਇਸ ਕਿਹੜੇ ਚੀਜ਼ ਤੇ ਲੜਾਈ ਹੋਈ ਹੈ, ਉਹਨੂੰ ਵੀ ਸਮਝਣ ਦੀ ਜ਼ਰੂਰਤ। ਜ਼ੁਲਮ ਦੇ ਖਿਲਾਫ ਲੜਾਈ ਹੋਈ ਹੈ ਤੇ ਜ਼ੁਲਮ ਦੇ ਖਿਲਾਫ ਲੜੋ, ਫੇਰ ਹੀ ਤੁਸੀਂ ਆਪਣੇ ਗੁਰੂ ਦੇ ਚੰਗੇ ਡਿਸਾਈਪਲ ਆ। ਜਿਹੜੀ ਚੀਜ਼ ਲਈ ਗੁਰੂ ਨੇ ਲੜਾਈ ਕੀਤੀ ਹੈ, ਜਦੋਂ ਗੁਰੂ ਆਏ ਉਦੋਂ ਵੀ ਕ੍ਰਿਸਚੀਅਨਿਟੀ ਸੀਗੀ, ਜਦੋਂ ਬਹੁਤ ਸਾਰੇ ਪੈਗੰਬਰ ਆਏ ਉਦੋਂ ਵੀ ਕ੍ਰਿਸਚੀਅਨਿਟੀ ਸੀਗੀ। ਮੋਜ਼ਸ ਹੁਣਾਂ ਦੀ ਆਪਾਂ ਗੱਲ ਕਰੀਏ, ਇਹਨਾਂ ਤੋਂ ਪੁਰਾਣੇ ਹੋਰ ਕਿਹੜੇ ਪੈਗੰਬਰ ਆ? ਕਿਉਂਕਿ ਬਾਈਬਲ ਦੇ ਅੰਦਰ ਬਹੁਤ ਸਾਰੇ, ਮੈਂ ਪਿਛਲੇ ਦਿਨਾਂ ਵਿੱਚ ਇੱਕ ਦੇਖਿਆ ਬ੍ਰਦਰ ਨੂੰ, ਉਹ ਕਹੀ ਜਾਂਦਾ ਬਹੁਤ ਗਲਤ ਚੀਜ਼ਾਂ ਬੋਲਦਾ ਸੀਗਾ। ਮੇਰਾ ਮਤਲਬ ਹੁਣ ਪ੍ਰੋਬਲਮ ਕੀ ਆ, ਉਹ ਜਿਹੜੀ ਗੱਲ ਕਹਿੰਦਾ ਹੈ ਉਹ ਮੈਂ ਇਹ ਨਹੀਂ ਕਹਿੰਦਾ ਵੀ ਉਹ ਨਹੀਂ ਸੀਗੀ, ਪਰ ਹੁਣ ਉਹ ਗੱਲ ਕਿੱਥੇ ਸੀ ਤੇ ਕਿੱਦਾਂ ਸੀ, ਹੁਣ ਉਹਨੂੰ ਇਸ ਚੀਜ਼ ਦਾ ਨਹੀਂ ਪਤਾ, ਉਹਨੂੰ ਹਿਸਟਰੀ ਬਾਰੇ ਨਹੀਂ ਪਤਾ। ਉਹਨੇ ਗੱਲ ਸੁਣੀ ਤੇ ਹੁਣ ਉਹਨੂੰ ਨਾ ਪਤਾ ਹੋਣ ਕਰਕੇ ਲਿਟਲ ਨੌਲੇਜ ਜਿਹੜੀ ਸੀਗੀ ਉਹਦੇ ਕੋਲ ਘੱਟ, ਜਿਹੜੀ ਗਿਆਨ ਘੱਟ ਸੀਗਾ, ਪਰ ਉਹਨੇ ਗੱਲ ਕਰਤੀ, ਘੱਟ ਗਿਆਨ ਦੇ ਵਿੱਚ ਹੀ ਗੱਲ ਕਰ ਲਈ। ਸੋ ਉੱਥੇ ਪ੍ਰੋਬਲਮ ਪੈਦਾ ਹੋ ਗਈ। ਸੋ ਬਹੁਤਿਆਂ ਨੇ ਹੁਣ ਸੁਣਨਾ, ਜਿਹੜੇ ਬਿਲਕੁਲ ਫਰੈਸ਼ ਮਾਈਂਡ ਹੋਣੇ, ਜਦੋਂ ਉਹਨਾਂ ਦੇ ਅੰਦਰ ਇਹ ਵਾਇਰਸ ਜਾਣਾ, ਉੱਥੇ ਸੇਵ ਹੋ ਜਾਣਾ। ਇੱਕ ਵਾਇਰਸ ਹੈ ਜਿਹੜਾ ਆਪਸੀ ਭਾਈਚਾਰਕ ਸਾਂਝ ਨੂੰ ਕਮਜ਼ੋਰ ਕਰਨ ਵਾਲੀਆਂ ਗੱਲਾਂ ਨੇ, ਉਹ ਇੱਕ ਵਾਇਰਸ ਆ। ਸੋ ਮੇਰੀ ਆਪ ਜੀ ਨੂੰ ਇਹ ਬੇਨਤੀ ਆ, ਇਹ ਅਪੀਲ ਹੈ ਕਿ ਜਦੋਂ ਆਪਾਂ ਇਹਨੂੰ ਅੱਛੇ ਤਰੀਕੇ ਨਾਲ ਦੇਖਦੇ ਆ ਤੇ ਉਹ ਸਾਨੂੰ ਸਮਝਾਉਂਦਾ ਆ ਵੀ ਅਸਲ 'ਚ ਲਾਈਫ ਕੀ ਹੈ। ਨਾਮਾਂ ਦੇ ਨਾਲ, ਧਰਮਾਂ ਦੇ ਨਾਲ, ਜਾਤਾਂ ਦੇ ਨਾਲ, ਮਜ਼ਹਬਾਂ ਦੇ ਨਾਲ ਪਰਮੇਸ਼ਵਰ ਨੂੰ ਤਾਂ ਕੋਈ ਵਾਸਤਾ ਹੀ ਨਹੀਂ ਹੈ, ਨਾ ਉਹਨੇ ਬਣਾਏ ਆ, ਤੇ ਜਿਨ੍ਹਾਂ ਨੇ ਬਣਾਏ ਉਹ ਲੜਦੇ ਆ। ਸੋ ਅਸੀਂ ਇਹਨਾਂ ਚੀਜ਼ਾਂ ਤੋਂ ਬਾਹਰ ਹਾਂ, ਸਾਡਾ ਇਹਨਾਂ ਚੀਜ਼ਾਂ ਨਾਲ ਕੋਈ ਸੰਬੰਧ ਨਹੀਂ। ਅਸੀਂ ਤਾਂ ਪਰਮੇਸ਼ਵਰ ਦੀ ਉਸਤਤ ਕਰਨ ਵਾਸਤੇ ਬਣਾਏ ਗਏ ਆ ਤੇ ਪਰਮੇਸ਼ਵਰ ਦੀ ਉਸਤਤ ਕਰ ਰਹੇ ਹਾਂ। ਹਾਂ, ਇੱਕ ਨਾਮ ਆ, ਬਾਈਬਲ ਕਹਿੰਦੀ ਤੁਹਾਨੂੰ ਇੱਕ ਨਾਮ ਬਖਸ਼ਿਆ ਗਿਆ, ਇੱਕ ਨਾਮ ਦਿੱਤਾ ਗਿਆ, ਅਸੀਂ ਉਸ ਨਾਮ ਦੇ ਥੱਲੇ ਕਰਦੇ ਹਾਂ। ਤਾਂ ਜੇ ਆਪਾਂ ਕਰਦੇ ਹਾਂ ਤੇ ਫਿਰ ਆਪਾਂ ਨੂੰ ਇਹਦੀ ਗੱਲ ਵੀ ਮੰਨਣੀ ਪੈਣੀ ਹੈ। ਸੋ ਇੱਥੇ ਇੱਕ ਬੜੀ ਇੰਪੋਰਟੈਂਟ ਚੀਜ਼ ਆ, ਕਹਿੰਦਾ ਕੋਈ ਦੂਜਾ ਦੇਵਤਾ ਮੇਰੀ ਮਹਿਮਾ ਦਾ ਹਿੱਸੇਦਾਰ ਨਹੀਂ ਹੋ ਸਕਦਾ। ਕੌਣ ਕਹਿ ਰਿਹਾ? ਯਹੋਵਾ ਆਪਣੇ ਨਬੀ ਦੇ ਦੁਆਰਾ ਆਪਣੇ ਲੋਕਾਂ ਨੂੰ ਮੈਸੇਜ ਪਾਸ ਕਰ ਰਿਹਾ। ਐਦਾਂ ਦੇ ਮੈਸੇਜ ਆ ਸਾਰੇ ਜਿਹੜੇ ਅਸੀਂ ਪਾਸ ਕਰਦੇ ਆ, ਚ ਸਾਡਾ ਕੀ ਕਸੂਰ ਹੈ? ਜਾਂ ਤੇ ਅਸੀਂ ਆਪਣੇ ਕੋਲੋਂ ਮੈਸੇਜ ਕੋਈ ਪਾਸ ਕਰਦੇ ਹਾਂ, ਐਦਾਂ ਦਾ ਕੁਝ ਨਹੀਂ ਹੈ। ਸੋ ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਆ, ਟਰਬਨ ਦੀ ਗੱਲ ਕੀਤੀ ਆ, ਤੇ ਟਰਬਨ ਤੁਸੀਂ ਦੇਖੋ ਬਹੁਤ ਪੁਰਾਣੇ ਸਮਿਆਂ ਤੋਂ ਜਿਹੜੀ ਆ ਟਰਬਨ ਆ ਉਹ ਸਜਦੀ ਆ ਰਹੀ ਹੈ। ਤੇ ਆਪਾਂ ਨੂੰ ਇਹਦੇ ਉੱਤੇ, ਇਹਨਾਂ ਮਸਲਿਆਂ ਦੇ ਉੱਤੇ ਬੜੀ ਸ਼ਾਂਤੀ ਦੇ ਨਾਲ ਸਿੱਖ ਲੈਣਾ ਚਾਹੀਦਾ, ਸਮਝ ਲੈਣਾ ਚਾਹੀਦਾ, ਪੜ੍ਹ ਲੈਣਾ ਚਾਹੀਦਾ, ਵਿਚਾਰ ਕਰ ਲੈਣਾ ਚਾਹੀਦਾ, ਉਸ ਤੋਂ ਬਾਅਦ ਹੀ ਸਾਨੂੰ ਬੋਲਣਾ ਚਾਹੀਦਾ। ਨਹੀਂ ਤੇ ਇਹ ਬਹੁਤ ਵਾਰੀ ਭਾਈਚਾਰਕ ਜਿਹੜੀਆਂ ਚੀਜ਼ਾਂ ਆ ਉਹਨਾਂ ਨੂੰ ਇਹ ਚੀਜ਼ਾਂ ਖਰਾਬ ਕਰਦੀਆਂ। ਸੋ ਆਪਾਂ ਇੱਕ ਧਾਰਮਿਕਤਾ ਦੇ ਨਾਲ ਜੁੜਨਾ ਆ, ਤੇ ਧਾਰਮਿਕਤਾ ਦੇ ਨਾਲ ਜੁੜਨ ਦੇ ਨਾਲ ਹੀ ਜਿਹੜਾ ਪਰਮੇਸ਼ਵਰ ਹੈ, ਅਕਾਲ ਪੁਰਖ ਹੈ, ਉਹ ਖੁਸ਼ ਹੁੰਦਾ ਆ, ਤਾਂ ਹੀ ਉਹਦੀ ਰਹਿਮਤ ਸਾਡੇ ਉੱਤੇ ਹੁੰਦੀ ਹੈ। ਫਿਰ ਕੀ ਲਿਖਦਾ? ਮੇਰੀਆਂ ਹਿੱਸੇਦਾਰ ਨਹੀਂ ਹੋਵੇਗਾ ਅਤੇ ਨਾ ਹੀ ਮੈਂ ਬੁੱਤਾਂ ਨੂੰ ਆਪਣੀ ਵਡਿਆਈ ਦੇਵਾਂਗਾ। ਬਾਈਬਲ 'ਚ ਲਿਖਿਆ ਆ, ਤੁਸੀਂ ਪੜ੍ਹ ਲਓ, ਕੋਟ ਕਰ ਲਓ ਆਇਤ ਨੂੰ, ਮੈਂ ਯਸਾਯਾਹ 42 ਦੇ ਵਿੱਚ ਆ। ਸੋ ਹੁਣ ਕਈ ਕਹਿਣਗੇ ਮੈਂ ਬੁੱਤਾਂ ਦੇ ਖਿਲਾਫ ਬੋਲਦਾ। ਨਾ ਨਾ, ਮੈਂ ਥੋੜੀ ਬੋਲਦਾ ਬੁੱਤਾਂ ਦੇ ਖਿਲਾਫ, ਮੈਨੂੰ ਕੀ ਪ੍ਰੋਬਲਮ ਹੈ? ਮੈਂ ਤਾਂ ਬਾਣੀ ਪੜ੍ਹ ਰਿਹਾ, ਬਾਣੀ 'ਚ ਲਿਖਿਆ ਭਾਈ ਬਈ ਪਰਮੇਸ਼ਰ ਕਹਿੰਦਾ ਮੇਰੀ ਮਹਿਮਾ ਬੁੱਤਾਂ ਨੂੰ ਨਾ ਦਿਓ। ਹੁਣ ਉਹ ਪੱਥਰ ਦੇ ਵੀ ਹੋ ਸਕਦੇ ਆ, ਹੁਣ ਉਹ ਮਿੱਟੀ ਦੇ ਵੀ ਹੋ ਸਕਦੇ ਆ। ਇਸ ਲਈ ਮੇਰੀ ਆਪ ਜੀ ਨੂੰ ਬੇਨਤੀ ਆ ਕਿ ਆਪਾਂ ਇਹਨਾਂ ਚੀਜ਼ਾਂ ਦੇ ਵਿਵਾਦਾਂ ਤੋਂ ਉੱਠ ਕੇ ਸਪਿਰਚੁਅਲੀ ਲਾਈਫ ਨੂੰ ਆਪਣੀ ਨੂੰ ਬਣਾਈਏ, ਸਪਿਰਚੁਅਲੀ ਲਾਈਫ ਜੀਏ ਔਰ ਪਰਮੇਸ਼ਵਰ ਦੇ ਵਚਨ ਅਨੁਸਾਰ ਆਪਣਾ ਜੀਵਨ ਲੈ ਕੇ ਜਾਈਏ।